ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਦਿਓ। ਜਾ ਰਹੇ ਹਾਂ ਰੋਪੜ ਕੋ। ਤੁਹਾਨੂੰ ਪਤਾ ਹੀ ਹੈ ਵੀ ਰੋਪੜ ਹੁਣ ਜੇ ਚੱਲੇ ਆ ਤਾਂ ਖਰਚਾ ਕਰਨਾ ਤਾਂ ਸੁਭਾਵਿਕ ਹੈਗਾ ਹੀ ਹੈ, ਇਹ 'ਚ ਵਿੱਚ ਕੋਈ ਬਹੁਤ ਬੜੀ ਜਾਂ ਨਵੀਂ ਗੱਲ ਤਾਂ ਹੈ ਹੀ ਨਹੀਂ, ਇਹ ਤਾਂ ਹੋਣਾ ਤਾਂ ਹੋਣਾ ਹੀ ਆ। ਪਰ ਇੱਕ ਟੈਨਸ਼ਨ ਦੀ ਗੱਲ ਇਹ ਆ ਵੀ ਸਵੇਰੇ ਜਦੋਂ ਉੱਠੇ, ਟੈਸਟ ਕੀਤੇ ਸਾਰਿਆਂ ਨੇ ਆਪਣੇ ਆਪਣੇ ਸ਼ੂਗਰ ਦੇ, ਠੀਕ ਹੈ। ਚਾਚੂ ਦਾ ਕਾਫੀ ਵਧਿਆ ਹੋਇਆ। ਪਾਪਾ ਕਹਿੰਦੇ ਵੀ ਤੁਸੀਂ ਐਦਾਂ ਕਰੋ ਵੀ ਟੈਸਟ ਕਰਾ ਕੇ ਆਓ ਭਾਈ ਖਾਲੀ ਪੇਟ। ਹੁਣ ਤੱਕ ਹਲੇ ਦਸ ਕੁ ਵੱਜ ਗਏ, ਚਾਚੇ ਨੇ ਕੁਛ ਨਹੀਂ ਖਾਧਾ, ਤਾਂ ਇਸ ਕਰਕੇ ਜਾਣਾ ਅਸੀਂ ਟੈਸਟ ਕਰਾਉਣ, ਨਾਲੇ ਦੋ ਕੁ ਕੰਮ ਹੋਰ ਕਰਕੇ ਆਣੇ ਆ, ਠੀਕ ਹੈ। ਅੰਦਰ ਛਿੜਕੀ ਜੀ ਜੰਗ ਦੇਖੀਏ ਤਾਂ
ਪੂਰਾ ਪੂਰਾ
ਚੱਪਲਾਂ ਲੈਣੀਆਂ ਚੱਪਲਾਂ।
ਫੇਰ ਚੱਪਲਾਂ ਜਿਹੜੀ ਮੇਰੇ ਨਾਲ ਦੀ ਨੇ, ਕਿਉਂ ਨਹੀਂ ਪਾਉਂਦੀ?
ਆਹ ਦੇਖ ਲਓ ਮਾਸੀ ਚਾ ਮੰਮੀ ਪਰ ਨੂੰ ਕਿਵੇਂ ਪਈ ਆ। ਟੈ ਟੈ ਟੈ।
ਨਹੀਂ, ਤਿੰਨ ਜੋੜੇ ਨਹੀਂ ਤੇ ਲਿਆਏ ਆਪਾਂ ਚੱਪਲਾਂ ਦੇ। ਮੇਰੇ ਨਾਲ ਦੇ ਗਰੇ ਲਈ ਕਿ ਮੈਂ ਤੁਹਾਨੂੰ ਲੈ ਕੇ ਪੂਰਾ ਗਿਆ।
ਹਾਂ,
ਉਹ ਪਤਾ ਨਹੀਂ ਕਾਹਤੇ ਨਹੀਂ ਪਾਉਂਦੀ ਜਿਹੜਾ ਪਹਾੜ ਨੂੰ ਲੈ ਕੇ ਇੱਥੇ
ਕਿਹੜੇ ਗਰੇਜੇ? ਉਹ ਬਹੁਤ ਕੈੜੀਆਂ ਲੱਗਦੀਆਂ ਚੱਪਲਾਂ, ਪੈਂਦੀਆਂ ਹੀ ਨਹੀਂ, ਤਾਂ ਹੀ ਤਾਂ ਨਾਰਮਲ ਨਾਰਮਲ ਜੀਆਂ ਮੈਂ ਉਹ ਕਾਹਤੇ ਪਾਈ ਫਿਰੀ ਜਾਂਦੀ ਆ ਇੱਕੋ। ਬਹੁਤ ਕੈੜੀਆਂ ਲੱਗਦੀਆਂ ਚੱਪਲਾਂ, ਪੈਰ ਨੂੰ ਨਹੀਂ ਲੱਗਦੀਆਂ।
ਬਣਾ ਦੋ ਇੱਕ ਇੱਕ ਦੇਈ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਿਆ ਹੁਣ ਇਹਦੇ ਉੱਪਰ ਨੂੰ ਕਿਆ ਚਾਹੀਦਾ ਤੈਨੂੰ?
ਲੈ ਇਹ ਦੀਦੀ, ਇਹਦੇ ਨਾਲ ਸਰ ਜੂਗਾ।
ਕਿੰਨੇ ਦਿੱਤੇ ਆ?
ਇਹ ਚੋਂ ਵੀ ਬਚ ਕੇ ਆਉਣੇ ਚਾਹੀਦੇ ਆ।
ਪੰਜ ਸੌ ਰੁਪਏ ਹੋਰ ਦੇ ਦੇ।
ਕਾਹਦਾ ਕਿਆ ਚੀਜ਼ ਲੈ ਕੇ ਆਵੀਂ, ਮੈਨੂੰ ਦੱਸੋ ਤਾਂ ਸਹੀ ਤੁਸੀਂ।
ਉਹ ਮਹਿੰਗਾਈ ਕਿੰਨੀ ਆ।
ਕਈ ਵਾਰ ਗੱਲ ਨਹੀਂ ਦੱਸੀ ਵੀ ਹੁੰਦੀ।
ਇਹ ਕੋਈ ਗੱਲਾਂ ਹੋਈਆਂ? ਇਹ ਬਟੂਆ ਮੇਰਾ ਖਾਲੀ ਦਾ।
ਕੋਈ ਬੜੇ ਸੱਤ ਹਜ਼ਾਰ ਦੇ ਕੇ ਵੀ ਕੱਲ ਹੀ ਤਾਂ ਹੁਣ ਵੀ ਕੱਲ ਹੀ ਆ।
ਹਾਂ, ਸੱਤ ਹਜ਼ਾਰ ਦੇ ਕੇ ਭਰਿਆ ਵਾ ਤਾਂ ਕੱਲ ਚਾਰ ਹਜ਼ਾਰ ਰੁਪਏ ਦਾ ਸਰਸੋਂ ਦੇ ਮੰਗਵਾ ਲਏ ਤੁਸੀਂ, ਆ ਦੋ ਹਜ਼ਾਰ ਅੱਜ ਲੈ ਚੱਲੇ ਲਓ ਮੇਰੇ
ਤੇ ਦੇ ਦੋ, ਦੇ ਦੋ। ਸਬਜ਼ੀ ਤਾਂ
ਆਇਓ, ਲੱਗਿਆ ਨਾ
ਭਾਈ।
ਚਲੋ ਐ ਕਰੋ,
ਪਤਾ, ਲੱਗਿਆ ਨਾ ਪਤਾ।
ਹਾਂ,
ਆ ਪੰਦਰਾਂ ਸੌ ਫੜੋ, ਸਾਨੂੰ ਸੱਤ ਹਜ਼ਾਰ ਹੀ ਦੇ ਦਿਓ।
ਰਹਿਣ ਦੇ ਤੂੰ, ਮੈਨੂੰ ਔਖੀ ਹੋ ਜਾਂਦੀ ਆ।
ਬਾਕੀ ਸਬਜ਼ੀ ਤਾਂ ਸਾਰੀਆਂ ਇਕੱਠੀਆਂ ਆ ਗਈਆਂ, ਆਲੂ ਵੀ ਲਿਆਂਦੇ ਇਕੱਠੇ।
ਮੈਂ ਤਾਂ ਆਪ ਨਾਸੀ ਧੂੰਆਂ ਲਿਆ ਲਿਆ ਕੇ ਦਿੱਤਾ ਨਾ। ਤਰੀਕ ਗਿਆਰਾਂ ਹੋ ਗਈ, ਗਿਆਰਾਂ ਹਜ਼ਾਰ ਦਊਗਾ।
ਚੱਲ ਕਹੋ
ਗਿਆਰ੍ਹਵੇਂ ਮਹੀਨੇ ਦੀ ਗਿਆਰਾਂ ਤਰੀਕ ਨੂੰ ਗਿਆਰਾਂ ਹਜ਼ਾਰ ਲੈ ਲਿਓ,
ਲੱਗਿਆ ਗਿਆਰ੍ਹਵੇਂ ਮਹੀਨੇ ਦੀ
ਗਿਆਰਾਂ ਵੀ ਮਹੀਨੇ ਦਉਣਾ।
ਬਾਰ੍ਹਵੇਂ ਮਹੀਨੇ ਦੀ ਬਾਰਾਂ ਤਰੀਕ ਨੂੰ ਬਾਰਾਂ ਹਜ਼ਾਰ ਲੈ ਲਿਓ।
ਨਹੀਂ, ਹੁਣ ਤੁਸੀਂ ਆਏ ਤਾਂ ਦੱਸੋ। ਚਾਚਾ
ਪਹਿਲੇ ਮਹੀਨੇ ਦੀ ਪਹਿਲੀ ਤਰੀਕ ਨੂੰ ਇੱਕ ਹਜ਼ਾਰ ਦੇ ਦਿਓ।
ਚਾਚੇ ਦੀ ਟੈਨਸ਼ਨ ਕਰੋ, ਜਿਹੜਾ ਚਾਚੇ ਦਾ ਸ਼ੂਗਰ ਦੀ ਪ੍ਰੋਬਲਮ ਆ ਪਹਿਲਾਂ ਜਾ ਕੇ।
ਉਹਨੇ ਵੀ ਆਪਣੇ ਟੈਸਟ ਕਰਾਉਣੇ ਆ, ਚਾਚੇ ਨੇ ਵੀ ਟੈਸਟ ਕਰਾਉਣੇ।
ਹਾਂ,
ਉਹ ਤਾਂ ਗੂਗਲ ਪੇ ਚੱਲਦਾ ਹੈ, ਉਹਨਾਂ ਦੀ ਕਾ ਟੈਨਸ਼ਨ।
ਉਹ ਨਹੀਂ, ਉਹਦੀ ਤਾਂ ਹੈ ਨਹੀਂ, ਉਹ ਕਹਿੰਦੀ ਆ ਮੈਂ।
ਵੈਸੇ ਗੱਲ ਕਰਦੀ ਹੈ ਇਹ।
ਮੈਂ ਖਾਤਾ ਖੋਲਾਉਣਾ ਆਪਣਾ।
ਹਾਂ, ਫਿਰ ਉਹਦੇ ਖਾਤਰ ਵੀ ਹਜ਼ਾਰ ਰੁਪਇਆ ਤਾਂ ਚਾਹੀਦਾ ਹੀ ਆ ਕੋਲ।
ਪੰਜ ਸੌ ਪੰਜ ਸੌ ਦਾ ਸਮਾਨ ਆ ਜਾਣਾ, ਦੇਖ ਲਓ, ਪੂਰੇ ਹੋ ਗਏ ਨਾ ਪੈਸੇ ਤੁਹਾਡੇ। ਓਏ
ਉਹ ਕਹਿੰਦੀ ਹਜ਼ਾਰ ਰੁਪਇਆ ਮੇਰੇ ਖਾਤੇ ਤੇ ਲੈ ਜਾਣਾ।
ਵੀਰ ਜੀ, ਆ ਦੇਖ ਲਓ, ਹੁਣ ਪੂਰਾ ਹਿਸਾਬ ਹੋ ਗਿਆ, ਹਜ਼ਾਰ ਖਾਤੇ ਦਾ, ਪੰਜ ਸੌ ਦਾ ਸਮਾਨ।
ਚੱਲ ਆ ਕੇ ਦੱਸੂਗੀ ਜਦ ਦੇਖੂੰਗਾ, ਜਦ ਆ ਕੇ ਦੱਸੂਗੀ ਜਦ ਦੇਖਾਂਗੇ।
ਲੈ ਬਾਬਾ, ਉਹ ਤਾਂ ਮੈਂ ਤਾਂ ਐਂ ਕਹਿੰਦੇ ਆ, ਤੇਰੇ ਕੱਲ ਜਿਹੜੇ ਪੈਸੇ ਤਾਂ ਤਿੰਨ ਚਾਰ ਸੌ ਰੁਪਏ ਹੋ ਗਈ ਆ।
ਹਾਂ
ਓਹੋ, ਸ਼ੁਭ ਨੂੰ ਉਰੀ ਛੱਡ ਜੋ ਫਿਰ।
ਹਾਂ, ਸ਼ੁਭ ਤਾਂ ਮੇਰੇ ਕੋਲ ਹੈ, ਮੇਰੇ ਕੋਲ ਕੋਲ
ਸ਼ੁਭ ਨੂਰੀ ਰਹਿਣ ਦਾ, ਧੁੱਪਾਂ ਬਹੁਤ ਆ।
ਹੂੰ,
ਸ਼ੁਭ ਤੂੰ ਹੀ ਰਹਿ ਪੁੱਤ, ਤੈਨੂੰ ਚੀਜ਼ੀ ਲਿਆ ਦੇਣੀ ਵੀ ਮੰਮਾ ਨੇ।
ਦੱਸਦੀ ਆ ਉਹਨੂੰ, ਹੁਣ ਸਾਈਨ ਕਰਦੇ ਆ, ਜਿਵੇਂ ਹੁਣ ਸਾਈਨ ਕਰਨੇ ਨੇ ਅੱਖਰ ਛੱਡਣੇ
ਠੀਕ ਹੈ।
ਉਹਨੇ ਆਪਣੇ ਪਹਿਲੇ ਹੀ ਬੂਟ ਪਾ ਲਏ ਤੇ।
ਨੇ। ਲੈ ਲੈ,
ਇਹਨੂੰ ਪੁੱਛੋ ਤਾਂ ਸਹੀ ਵੀ ਨੇ ਰੋਪੜ ਕਰਨ ਕਿਆ ਜਾਣਾ।
ਰੋਪੜ ਕਰਨ ਕਿਆ ਜਾਣਾ?
ਅੱਛਾ ਦੱਸ, ਕਿਆ ਕਰ ਜਾਣਾ ਤੇਰਾ ਆਪਣਾ?
ਕਿਆ ਕਰਨ ਜਾਣਾ? ਪਾਪਾ ਨਾਲ ਜਾਣਾ ਤਾਂ ਪੀਜੇ ਪੂਜੇ ਖਾਣ। ਮੰਮਾ ਤਾਂ ਡਾਈਟਿੰਗ ਤੇ ਰਹਿੰਦੀ।
ਮੰਮਾ ਨੇ ਸੌ ਨਹੀਂ ਦਿੱਤਾ, ਪੁੱਛ ਪਾਪਾ ਤੇ।
ਪਾਪਾ ਨੇ ਨਹੀਂ ਕੋਈ ਪੈਸੇ ਦਿੱਤੇ ਪੀਜੇ ਵਾਸਤੇ।
ਜਾ ਕਰ ਫੇ ਪਾਪਾ ਦੇ ਪੈਸੇ ਲੈ ਲੈ, ਪਾਪਾ ਦੇ ਪੈਸੇ ਲੈ ਲੈ, ਪੈਸੇ ਲੈ ਲੈ।
ਬਟੂਏ ਚੋਂ ਪੈਸੇ ਲਿਆ, ਬਟੂਏ ਚੋਂ ਪੈਸੇ। ਪਾਪਾ ਨੇ ਤਾਂ ਪੈਸੇ ਤਾਂ ਦੇ ਦੇ ਯਾਰ, ਚੱਲੀਏ ਅਸੀਂ।
ਲੈ, ਜ਼ਿਆਦਾ ਹੀ ਉਹ ਕਰਨ ਲੱਗ ਗਈ ਇਹ।
ਯਾਰੀ ਤੇ ਪੈਸੇ ਤਾਂ ਲੈ ਲਾ, ਪੈਸੇ ਤਾਂ ਲੈ ਲਾ।
ਇਹ ਪਾਪਾ ਤੇ ਸੌ ਤਾਂ ਲੈ ਲੈ।
ਹੈ ਨਹੀਂ ਕਹਿੰਦੀ, ਕਹਿੰਦੀ ਹੈ ਨਹੀਂ। ਇਹਨੂੰ ਵੀ ਪਤਾ ਵੀ ਪਾਪਾ ਕੋਲ ਪੈਸੇ ਨਹੀਂ ਹੈਗੇ ਜੀ।
ਕੁੜੀ ਨੂੰ ਚੱਪਲਾਂ ਦਵਾ ਦਈਏ
ਅੱਛਾ ਜੀ,
ਬਸ,
ਹੋਰ ਕੁਛ?
ਇੱਕ ਜਿਹੜਾ ਸਲੇਪਾਂ ਨੂੰ ਸਾਫ਼ ਕਰਨ ਵਾਲਾ ਕਹਿੰਦੇ ਤੇ।
ਲੈ ਲੈ ਮਾਸੀ ਨਾਲ।
ਚਲ ਅੰਨੀ ਕਿ ਤਾਂ ਬਾਸੀ ਕੋਲ ਵੀ ਪੈਸੇ ਹੈਗੇ, ਉਹਦੇ ਚੋਂ ਖਰਚ ਲੂ।
ਬਾਅਦ ਚ ਮੈਂ ਤਾਂ ਮੰਮੀ ਫੜ ਲਈ।
ਲੈ,
ਆਏ ਓ ਰੱਬਾ, ਹੁਣ ਪਤਾ ਕਿਆ ਕਰੀ, ਮੇਰੀ ਗੱਲ ਸੁਣ ਲਾ। ਹੁਣ ਮੇਰੇ ਇਹਨੇ ਖਰਚੇ ਆਉਣੇ, ਫਿਰ ਆ ਕੇ ਕਹਿਣਾ ਸੁਖਬੀਰ ਲਿਆ ਮੇਰੇ ਇੰਨੇ ਪੈਸੇ ਖਰਚ ਹੋ ਗਏ, ਮੇਰੇ ਕੋਲ ਹੁਣ ਦੇਣ ਨੂੰ ਕੋਈ ਰੁਪਿਆ ਨਹੀਂ।
ਬਾਈ ਤੋਂ ਲੈ ਕੇ ਨਹੀਂ, ਸੱਤ ਹਜ਼ਾਰ ਦੇ ਦੋ ਬਸ ਫਿਰ, ਪੰਦਰਾਂ ਸੌ ਲਵੋ।
ਮੇਰੇ ਕੋਲ ਵੀ ਨਹੀਂ ਹੈਗੇ, ਖਤਮ ਹੋ ਗਏ, ਖਤਮ ਹੋ ਗਿਆ ਬਸ ਮੇਰੇ ਕੋਲ ਪੈਸੇ। ਮੇਰੇ ਬੈਂਕ ਵੀ ਦੇਖ ਲਓ ਚਾਹੇ, ਹੈ ਹੀ ਨਹੀਂ ਬੈਂਕ 'ਚ ਪੈਸੇ।
ਨਹੀਂ, ਮੈਂ ਤੁਹਾਨੂੰ ਕਿਆ ਕਿਹਾ ਫਿਰ, ਮਤਲਬ ਕਿ ਹੁਣ ਅੱਗੇ ਵਾਲਾ ਬਹਾਨਾ ਨਹੀਂ ਹੈਗਾ ਮੇਰੇ ਕੋਲ ਵੀ ਚੱਲ ਖਰਚੇ ਲੈ ਲੈ ਫੜ ਦੇ ਦੇਵਾਂ ਸੰਦੀਪ ਤੁਹਾਨੂੰ।
ਹਾਂ,
ਹਾਂ, ਕਿਤੇ ਕੱਲ ਨੂੰ ਹਜ਼ਾਰ ਰੁਪਇਆ ਮੈਂ ਉੱਤੇ ਲਾਤਾ ਤੇ ਹੁਣ ਦੇ ਦੇ ਮੇਰਾ ਹਜ਼ਾਰ ਰੁਪਇਆ।
ਨਹੀਂ, ਪੰਜ ਸੌ ਚ ਕਿਆ ਲਊਂਗੀ?
ਕੱਲ ਮੈਂ ਇਹਦੇ ਟੁੱਟ ਭੰਨ ਪੂਰੀ ਕਰੀ ਆ ਕਰਕੇ,
ਜਾਣਾ ਹੀ ਕਿਆ ਕਰਨਾ ਤੁਸੀਂ, ਰਹਿਣ ਦੋ, ਘਰਾਂ ਰਹੋ ਆਪਣਾ, ਆਰਾਮ ਕਰੋ।
ਨਹੀਂ ਜਾਣਾ ਸੀ।
ਕੱਲ ਮੈਂ ਨਾ ਆਲੇ ਦੁਆਲੇ ਤੇ ਇਕੱਠੇ ਕਰਕੇ ਤਾਂ ਇਹਦੇ ਪੂਰੇ ਕਰੇ ਆ। ਮੈਂ ਕਿਹਾ ਹੁਣ ਲੈ ਭਾਈ ਆਪਣਾ ਹਿਸਾਬ ਕਿਤਾਬ ਬਰਾਬਰ।
ਉਹ ਪਰਸ ਚੱਕੀ ਆਉਂਦੀ ਆ ਪਿੱਛੇ।
ਅੱਜ ਇਹਨੇ ਮੇਰੇ ਕੋਲ ਫੇਰ ਕਰਜ਼ਾ ਚੜਾਉਣਾ, ਹੁਣ ਨਹੀਂ ਮੈਂ ਦੇ ਸਕਦੀ ਹੈਗੀ, ਮੇਰੇ ਕੋਲ ਨਹੀਂ ਹੈਗਾ ਕੁਛ ਵੀ।
ਇਹ ਪਰੇ ਰੱਖੀ। ਉਹ
ਮੈਂ ਤਾਂ ਆਪ ਕੋਈ ਆ ਜਾਵੇ ਦਸ ਰੁਪਏ ਨਹੀਂ ਮੇਰੇ ਕੋਲ ਦੇਣ ਜੋਗੇ। ਉਹੀ ਆ ਦਸ ਦਸ ਦੇ ਜਿਹੜੇ ਦਿਖਾਉਂਤੀ ਤੈਨੂੰ ਮੈਂ।
ਮੇਰਾ ਬਟੂਆ ਸੱਤ ਤਰੀਕ ਨੂੰ ਪੈਸੇ ਦੇਣੇ ਤੇ ਇਹਨਾਂ ਨੂੰ ਮੈਂ ਦਿੱਤੇ ਨਹੀਂ, ਮੇਰਾ ਬਟੂਆ ਖਾਲੀ ਹੋ ਗਿਆ। ਮੈਂ ਤੰਨਿਆ ਪਿਆ।
ਪਰ ਦੇ ਦਿੰਦੇ ਨਾ, ਬਹੁਤ ਫਾਇਦੇਮੰਦ ਤੇ ਤੁਸੀਂ ਬਹੁਤ।
ਤੁਸੀਂ ਲੱਤੇ ਹੀ ਨਹੀਂ, ਮੈਂ ਤਾਂ ਦਿੰਦਾ ਤਾਂ ਲੱਤੇ ਹੀ ਨਹੀਂ, ਲੱਤ ਲੱਤੇ ਹੀ ਨਹੀਂ ਤੁਸੀਂ, ਲੱਤੇ ਹੀ ਨਹੀਂ ਤੁਸੀਂ ਮੇਰੇ ਤੇ, ਮੈਂ ਤਾਂ ਕਿਹਾ ਤਾਂ।
ਜਿਵੇਂ ਅੱਜ ਗਿਆਰਾਂ ਤਰੀਕ, ਗਿਆਰਾਂ ਹਜ਼ਾਰ ਵੀ ਦੇ ਸਕਦੇ ਹੋ ਤੁਸੀਂ, ਗਿਆਰਾਂ ਹਜ਼ਾਰ।
ਬਟੂਏ ਨੂੰ ਨੀ ਬਈ ਆਪਾਂ ਨੇ ਹੱਥ ਲਾਇਆ ਜਮਾ ਹੀ, ਰੱਬ ਜਾਣਦਾ। ਠੀਕ ਹੈ, ਜੈਸਮੀਨ ਜ਼ਰੂਰ ਦੇਖੀ ਆ ਮੈਂ ਸੌ ਰੁਪਈਆ ਕੱਢਦੀ।
ਮੈਂ ਵੀ ਨਹੀਂ ਲਾਇਆ, ਮੈਂ ਲਾਇਆ ਇੱਕ ਵਾਰ ਕਹਿ ਵੀ ਹਾਂ ਲਾਇਆ ਸੰਦੀਪ ਨੇ।
ਤੂੰ ਆ ਕੇ ਮੇਰੇ ਪਰ ਰੱਖ ਦਿੰਦੀ ਆ ਗੜਾਸਾ।
ਹੱਲਾ ਮੈਂ ਕਿਹੜਾ ਥੋਤ ਫੜੇ ਤੇ ਮੈਂ ਥਰ ਤੁਹਾਨੂੰ ਫੜਾਤੇ ਤੇ ਫਿਰ ਮੈਂ ਤਾਂ ਥੋਤੇ ਹੀ ਲੈਣੇ ਆ।
ਮੈਂ ਉਹ ਤਾਂ ਤੋਂ ਬਹੁਤ ਘਰ ਦੇ ਖਰਚੇ ਜੋਗੇ ਲੱਤੇ ਤੇ ਮੈਂ ਸਬਜ਼ੀਆਂ ਭਾਜੀ ਜੋਗੇ ਨਾ ਮੈਂ ਆਪਣੇ ਹੱਥੇ ਲੱਤੇ ਤੇ।
ਮੈਂ ਤਾਂ ਆਪਣੇ ਤਾਂ ਖਰਚਦੀ ਹਾਂ।
ਬਸ ਹੁਣ ਤਾਂ ਤੂੰ ਖਰਚ ਕੇ ਆਈ ਤੇ ਹੀ ਮਰਾਂਗਾ। ਜੇ ਹੁਣ ਖਰਚ ਨਹੀਂ ਮੈਂ ਵਿੱਕੀ ਤੇ ਲਈ ਆਪਣਾ ਵਿੱਕੀ ਤੇ ਹੈਰਾਨ ਆ ਮੈਂ ਤਾਂ।
ਵੈਸੇ ਹਾਂ, ਹੁਣ ਤਾਂ ਸਾਡਾ ਕਿਹੜਾ ਸੱਤ ਹਜ਼ਾਰ ਦਾ ਤਾਂ ਬੱਚਾ ਬਾਹਰ ਦੇ ਬੂਦੇ ਤਾਂ ਮੁੱਕਰ ਕੇ ਵਿੱਕੀ ਤੇ ਗੂਗਲ ਪੇ ਚਲਾਵਾਂਗੇ।
ਨਹੀਂ ਉਹ ਗੱਲ ਨਹੀਂ, ਵਿੱਕੀ ਆਪਣੇ ਬੰਦੇ ਨੂੰ ਖਰਚ ਤੇ ਮੈਨੂੰ ਕਹਿ ਦਿੰਦਾ ਤੇਰੇ ਖਰਚ ਹੋ ਗਏ ਇੰਨੇ ਪੈਸੇ ਮੈਨੂੰ ਦੇ ਦੇ ਲੈ।
ਡਾਂਟ ਵੈਰੀ ਨਾ ਹੁਣ ਨਹੀਂ, ਹੁਣ ਤਾਂ ਗਏ ਉਹ ਪਾਣੀ ਬੀਤ ਗਏ, ਹੁਣ ਆਪਾਂ ਗੂਗਲ ਪੇ ਚਲਾਵਾਂਗੇ।
ਹੁਣ ਨਹੀਂ ਹੈਗੇ ਬਸ।
ਬਾਈ ਕਹਿ ਨਹੀਂ ਸਕਦਾ ਵੀ ਵਿੱਕੀ ਦਾ ਗੂਗਲ ਪੇ ਕਿੱਥੇ ਤੇ ਲਾਇਆ। ਹੁਣ ਤਾਂ ਅਸੀਂ ਇੱਕ ਮਹੀਨਾ ਚਲਾਇਆ ਨਹੀਂ ਤਾਂ ਗੂਗਲ ਪੇ, ਹੁਣ ਗੂਗਲ ਪੇ ਚੱਲਣਾ।
ਬਹੁਤ ਵਧੀਆ।
ਸੁਣਦੇ ਨਹੀਂ, ਗੂਗਲ ਪੇ 'ਚ ਹੈ ਪੈਸੇ।
ਠੀਕ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਬਾਈ ਨੇ ਮੇਰੇ ਖਾਤੇ 'ਚ ਕੋਈ ਰੁਪਈਆ ਨਹੀਂ ਪਾਇਆ, ਨਾ ਕੋਈ
ਹੂੰ
ਸੱਚੀ ਸੱਚੀ, ਜਿਹੜਾ ਬਾਈ ਨੇ ਪੰਜ ਹਜ਼ਾਰ ਪਾਇਆ ਪਾਇਆ ਤਾਂ ਉਹ ਕਿਹੜਾ ਖਰਚੇ ਆਪਾਂ ਨੇ।
ਫਸਲ ਦਾ। ਅੱਛਾ ਜੀ, ਗੱਡੀ ਗੱਡੀ 'ਚ ਡੀਜ਼ਲ ਨਹੀਂ ਪਾਇਆ ਚਾਰ ਹਜ਼ਾਰ ਦਾ ਜੀ।
ਹਾਂ ਉਹ ਅੱਛਾ, ਮੈਂ ਕਹਿੰਦੀ ਤੇ ਬਾਈ ਨੂੰ
ਉਹ ਤੋਂ ਇਲਾਵਾ ਚਾਰ ਹਜ਼ਾਰ ਦੇ ਕਾਰਨਾਂ ਦੇ ਵਿੱਚ, ਰੀਤ ਦੇ ਵਿੱਚ ਮੇਰੇ ਕੱਪੜੇ ਆ ਗਏ ਜੀ, ਵਿੱਚ ਤੁਹਾਡੇ ਇੱਕ ਜੈਸਮੀਨ ਨੂੰ ਲਈ ਸੀ ਕਿ ਤੂੰ ਆਪ ਨੂੰ ਲਈ ਸੀ। ਚਾਰ ਹਜ਼ਾਰ ਉਹ ਵੀ ਵਿੱਚ ਤੇ ਨਿਕਲ ਗਿਆ। ਕਿੱਥੇ ਜਾ ਰਿਹਾ ਕੰਮ?
ਅੱਠ ਹੋ ਗਿਆ
ਫੇਰ ਇੱਥੇ ਕਿਹੜਾ ਕੋਈ ਦਰਖਤ ਲਾ।
ਹੁਣ ਕਹਿੰਦੇ ਕਿ ਦੋ ਵੱਜ ਗਿਆ, ਕਿ ਹੁਣ ਕਹਿੰਦੇ ਦੋ ਵੱਜ ਗਿਆ, ਕਿ ਹੁਣ
ਹਾਂ,
ਹੈ
ਕਿਆ ਕਹਿੰਦੇ ਦੋ ਵੱਜ ਗਿਆ ਹੁਣ ਵੀ ਕਹਿ
ਦੋ ਬਚਦਾ, ਦੋ ਦਾ ਸਰ ਜਾਣਾ।
ਕਿੱਦਾਂ ਬਸ
ਆ ਬੋਲ ਪਾਇਆ ਨੇ ਭਾਈ ਨੂੰ ਦਸ ਪਾਇਆ ਜਾਣੀ ਕਿ
ਦਸ ਪੰਜ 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 ਪਾਇਆ ਤਾ,
ਦਸ ਪਾਇਆ ਤਾਂ ਫਿਰ ਦੋ ਕਿਵੇਂ
ਪੰਜ ਪਾਇਆ।
ਪੰਜ ਪਾਇਆ ਤਾ।
ਬਚ ਗਿਆ, ਫਿਰ ਦੋ ਕਿਵੇਂ ਬਚ ਗਿਆ
ਪਹਿਲਾਂ ਵੀ ਤਾਂ ਪੰਜ ਹਜ਼ਾਰ ਹੈਗਾ ਤਾਂ ਮੇਰੇ ਕੋਲ, ਉਹਦੇ ਕਰਕੇ।
ਹਾਂ, ਉਹ ਗੱਲ ਕਰਕੇ ਚਲੋ ਉਹ ਇਹਨਾਂ ਦਾ।
ਬਾਈ? ਗੂਗਲ ਪੇ ਕਰ ਦਿਓ।
ਬਾਈ ਗੱਲ ਸੁਣੋ ਸਾਰੇ ਜਣੇ, ਮੈਨੂੰ ਤਾਂ ਮਾਫ ਕਰੋ, ਆਪਣਾ ਖਰਚਾ ਆਪੇ ਲਓ, ਮੇਰੇ ਤਾਂ ਹੱਥ ਖੜੇ ਆ।
ਜਾਓ ਬਈ ਜਾਓ, ਚਲੇ ਜਾਓ। ਮੈਂ ਤਾਂ ਕਹਿੰਦਾ ਨਾ ਜਾਓ, ਘਰਾਂ ਬੈਠੋ ਠੰਡ ਦੇ ਵਿੱਚ, ਨਾਲੇ ਪੈਸੇ ਬਚੂਗੇ।
ਵਿੱਕੀ ਤੇ ਗੂਗਲ ਪੇ ਕਰਾਉਣ ਨੂੰ ਮਜ਼ਾ ਹੀ ਆਉਂਦਾ।
ਹਾਂ,
ਹਾਂ, ਮਜ਼ਾ ਆਉਂਦਾ ਗੂਗਲ ਪੇ ਕਰਾਉਣ। ਇਹਨਾਂ ਗੂਗਲ ਪੇ ਦਰਖਤ ਪੱਤੇ ਤੋੜ ਤੋੜ ਕੇ ਪੈਸੇ ਗਿਰੀ ਜਾਂਦੇ ਨਾ, ਤੁਸੀਂ ਤਾਂ ਗੱਲਾਂ ਕਰਦੇ।
ਉਹ ਕਹਿੰਦੇ ਗੂਗਲ ਪੇ ਵੀ ਫੋਨ ਦੇ ਵਿੱਚ ਦਰਖਤ ਲੱਗਿਆ ਵਾ ਨੋਟਾਂ ਵਾਲਾ, ਉਹਦਾ ਨਾਮ ਗੂਗਲ ਪੇ ਹੈ।
ਪਤਾ ਕਿਆ ਗਲਤੀ, ਜੇ ਤੂੰ ਮਾੜਾ ਮੋਟਾ ਇਧਰ ਮੂੰਹ ਕਰ, ਜੇ ਤੂੰ ਮਾੜਾ ਮੋਟਾ ਸਾਥ ਦਿੰਦਾ ਨਾ ਵਿੱਚ ਵਿੱਕੀ, ਸੱਚੀ ਗੱਲ ਆ, ਮੈਂ ਫੇਰ ਵੀ ਸੱਤ ਹਜ਼ਾਰ ਲੈ ਲੈਂਦੀ। ਇਹ ਆਪ ਵੀ ਆਪਣਾ ਲ- ਇਹਨੂੰ ਆਇਓ ਕਹਿੰਦਾ ਵੀ ਸੱਤ ਹਜ਼ਾਰ ਨਹੀਂ ਬਾਈ ਨੇ ਦਿੱਤਾ, ਸੱਤ ਲੱਖ ਦੇ ਦਿੱਤਾ।
ਸੱਤ ਲੱਖ ਦੇ ਤਾ
ਹਾਂ, ਆਪ ਵੀ ਲੱਗ ਜਾਂਦਾ ਤਾਰੇ ਵੀਰੇ ਤਾਰੇ ਵੀਰੇ ਕਰਨ।
ਉਹ ਨਹੀਂ, ਤਾਂ ਦੇਖਣਾ ਪੈਂਦਾ, ਕਬੀਲਦਾਰੀ ਦਾ ਸਿਲਸਿਲਾ ਦੇਖਣਾ ਪੈਂਦਾ, ਨੁਕਸਾਨ ਪਰ ਨੁਕਸਾਨ ਹੋਈ ਜਾਂਦੇ ਆ।
ਹਾਂ,
ਉਧਰ ਸੀਸੇ ਪਵਾ ਕੇ ਤੇ ਕੁਰਸੀ ਟੁੱਟ ਗਈ ਇੱਦਣ, ਬਸ ਲੱਲਾ ਭੱਬਾ ਕੁਰਸੀ ਤੋਂ ਬਾਅਦ ਤਿੰਨ ਹਜ਼ਾਰ ਰੁਪਇਆ ਲੱਗਣਾ ਉਹਦੇ ਪਰ।
ਉਹ ਤਾਂ ਲੱਗਣਾ ਹੀ ਆ ਹੁਣ।
ਫੇਰ
ਮੈਂ ਤਾਂ ਮੈਂ ਤਾਂ ਚੱਲੀ ਨਹੀਂ ਬਾਜ਼ਾਰ, ਮੈਂ ਤਾਂ ਚੱਲੀ ਨਹੀਂ।
ਆਰਡਰ ਤਾਂ ਮਾਰੀ ਜਾਂਦੇ ਦੇਖ ਆ ਕੰਮ ਗਲਤ ਆ, ਮੈਂ ਨਹੀਂ ਜਾਂਦੀ ਲੈ। ਮੈਂ ਤਾਂ ਆਪਣਾ ਖਾਤਾ ਖਲਾ ਕੇ ਮੁੜ ਆਉਣਾ। ਫੜੋ ਪੰਦਰਾਂ ਸੌ, ਫੜੋ ਪੰਦਰਾਂ ਸੌ, ਖਾਤਾ ਖੋਲਿਆ ਆਉਣਾ।
ਜਾਣਾ ਤਾਂ ਹੈਗਾ ਨਾ, ਜਾਣਾ ਤਾਂ ਜਾਣਾ ਤਾਂ ਹੈਗਾ ਰੋਪੜ।
ਫਿਰ ਮੈਂ ਚੀਜ਼ਾਂ ਵੀ ਨਹੀਂ ਲਿਆਉਣੀਆਂ।
ਹਾਂ, ਫਿਰ ਜਦ ਰੋਪੜ ਜਾਣਾ ਫਿਰ ਚੀਜ਼ਾਂ ਲੈ ਕੇ ਆਓ, ਗੱਲ ਖਤਮ ਹੈ। ਜਦ ਰੋਪੜੇ ਨਾ ਜਾਓ।
ਫੇਰ ਆ ਤੇ ਕਹਿੰਦੀ ਆ ਵੀ ਮੈਂ ਨਹੀਂ ਪਏ, ਮੈਂ ਨਹੀਂ ਜਾਂਦੀ, ਮੈਂ ਨਹੀਂ ਕਰਦੀ, ਐ ਨਹੀਂ ਕਰਦੀ। ਸਾਰਾ ਸਮਾਨ ਤਾਂ ਬੈਠੇ ਨੂੰ ਮਿਲ ਜਾਂਦਾ।
ਤਾਂ ਹੀ ਤਾਂ ਜਾਂਦੀ, ਤਾਂ ਹੀ ਤਾਂ ਤੇਰੇ ਸਿਰ ਚੜ ਗਈ।
ਹਾਂ,
ਆਹ ਲਾਉਣ ਨੂੰ ਜਰੇ ਕੂਲਰ।
ਆ ਸਿਰ ਤਾਂ ਹੀ ਸਿਰ ਚੜ ਗਈ।
ਕੋਈ ਗੱਲ ਨਹੀਂ, ਮੈਨੂੰ ਗਾਣਾ ਨਹੀਂ ਪਸੰਦ ਹੈਗਾ।
ਜਾ ਜਾ ਤੂੰ ਜਾ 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 ਤੂੰ। ਹਾਂ, ਮੈਨੂੰ ਗ- ਮੇਰੇ ਕਿਤੇ ਘਬਰਾ
ਦੇਖਿਆ ਪੰਪ, ਦੇਖਿਆ ਪੰਪ ਇਹਨੂੰ ਕਹਿੰਦੇ ਜਦ ਲੱਗ ਜਾ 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 ਤੂੰ।
ਲੜਾਈ
ਉਹ ਮੈਨੂੰ ਪਤਾ ਹੈ, ਇਹਨਾਂ ਨੂੰ ਤਾਂ ਇੱਕ ਮਾੜੀ ਜਿਹੀ ਇੱਕ ਚੀਕ ਉਹ ਚਾਹੀਦੀ ਆ ਗੱਲ। ਉਹ ਨਾ ਤੇਲ ਪਾਉਂਦੇ ਆ, ਨਾ ਤੇਲ ਪਾਉਂਦੇ ਆ ਵੀ ਫੂਕਦੀ ਅੱਗ ਲਾ ਕੇ।
ਹੁਣ ਤੁਸੀਂ ਜਾਓ ਬਾਬਾ, ਕੀ ਦਿਮਾਗ ਲੱਗੇ ਚੱਟਣ।
ਅਸੀਂ ਐ ਕਹਿੰਦੇ ਤੇ ਜੇ ਤਾਂ ਘਟੇ ਵਧੇ ਵਧੇ ਨੇ ਤਾਂ ਐ ਨਹੀਂ ਘਟਣਗੇ, ਗੂਗਲ ਪੇ ਕੇ ਸਕੈਨਰ ਭੇਜਾਂਗੇ।
ਹਲੇ ਮੈਂ ਕੁਛ ਹੋਰੇ ਸੋਚੀ ਬੈਠੀ ਤੀ, ਮੈਂ ਕਿਹਾ ਕੂਲਰ ਦੇਖ ਕੇ ਆਉਂਗੇ।
ਕੂਲਰ ਕਾਹਨੂੰ ਚੱਲਾਂਗੇ ਹੁਣ ਆਪਾਂ ਨਾ,
ਨਹੀਂ ਲੈਣਾ ਨਹੀਂ ਲੈਣਾ ਉਹ ਵੱਖਰੀ ਗੱਲ ਆ, ਊਂ ਦੇਖ ਕੇ ਆਉਂਗੇ।
ਹਾਂ, ਉਹੀ ਦੇਖਦੇ ਵੀਡੀਓ ਬਣਾਉਣ ਵਾਲਾ।
ਨਹੀਂ ਪੁੱਤ, ਇਹ ਗੱਲ ਗਲਤ ਹੋ ਜਾਂਦੀ ਹੈ।
ਹਾਂ,
ਦੁਕਾਨਦਾਰ ਨੂੰ ਐਵੇਂ ਨਿਰਾਸ਼ਾ ਕਰਨਾ ਗਲਤ ਗੱਲ ਹੈ।
ਜਿਵੇਂ ਆਪਾਂ ਸੋਫਿਆਂ ਦੇ ਚੱਕਰ ਲਾਏ, ਹੁਣ ਕੂਲਰ ਵਾਲੇ ਦੇ।
ਹਾਂ, ਗਲਤ ਗੱਲ ਆ, ਅਗਲੇ ਦੀ ਚੀਜ਼ ਦਿਖਾਉਣੇ ਦੀ ਹਟ ਜਾਂਦਾ।
ਹਾਂ, ਠੀਕ ਆ।
ਬੁਲਾਉਂਦੇ ਆ। ਮੈਨੂੰ ਫੋਨ ਆਇਆ ਸੋਫੇ ਵਾਲੇ ਦਾ ਵੀ, ਕਹਿੰਦਾ ਬਾਈ ਸਾਡੀ ਵੀਡੀਓ ਬਣਾ ਜਾ। ਮੈਂ ਬਾਈ ਅਸੀਂ ਪ੍ਰਮੋਸ਼ਨ ਵਾਲਾ ਕੰਮ ਨਹੀਂ ਕਰਦੇ।
ਹਾਂ
ਮੈਂ ਸਾਡਾ ਤਾਂ ਆਪਣਾ ਨੈਚੁਰਲ ਬਲੌਗ ਚੱਲਦਾ, ਜੋ ਸਾਡੇ ਘਰ ਦੇ ਵਿੱਚ ਚੱਲਦਾ ਉਹੀ ਕੁਛ ਦਿਖਾਉਂਦੇ ਆ।
ਹਾਂ
ਅੱਜ ਰੀਤ ਨੇ ਤਾਂ ਆਪਣਾ ਪਰਸ ਖੋਲਣ ਦੀ ਤਿਆਰੀਆਂ ਚ।
ਮੈਂ ਇਹੋ ਜਿਹੇ ਚੱਕਰਾਂ 'ਚ ਨਾ ਬਾਬਾ ਸਾਨੂੰ ਪਾਵੇ ਨਾ ਅਸੀਂ ਪਈਏ, ਇੰਨਾ ਟਾਈਮ ਨਹੀਂ ਹੈਗਾ।
ਇਹਨੇ ਪਰਸ
ਮੈਨੂੰ ਦੋ ਵਾਰ ਫੋਨ ਆ ਲਿਆ, ਉਹ ਇੱਧਰਲੀ ਸਾਈਡ ਕਰਾਲ ਚ ਸ਼ਿਮਾ ਰੋਡ ਪਰ ਦੁਕਾਨਾਂ ਖੁੱਲੀਆਂ ਨਾ ਜਿਹੜੀਆਂ,
ਚੱਲ ਕੋਈ ਨੀ।
ਹਾਂ, ਉਹਨਾਂ ਦਾ ਫੋਨ ਆਉਂਦਾ
ਹਾਂ ਉਹਨਾਂ ਦਾ ਫੋਨ ਆ ਲਿਆ ਮੈਨੂੰ ਦੋ ਵਾਰ।
ਤੇ ਮੰਨਦੇ ਗੱਲ ਤੁਸੀਂ, ਤੁਹਾਨੂੰ ਕੀ ਪਤਾ ਆਪਣਾ।
ਇੱਕ ਤਾਂ ਤੁਹਾਨੂੰ ਕਿਆ ਪਤਾ ਸਾਡੀ ਚੜ੍ਹਾਈ ਦਾ, ਤੁਸੀਂ ਉਹੀ ਲੜ ਭਿੜ ਕੇ ਵੀਡੀਓ ਬਣਾ ਦਿੰਦੇ ਹੋ, ਸਾਡਾ ਜਲੂਸ ਕੱਢਿਆ ਪਿਆ ਤੁਹਾਡੀ ਵੀਡੀਓ 'ਚ।
ਹਾਂ, ਬਸ ਬਸ ਗੱਡੀ 'ਚ ਬੈਠ ਕੇ ਜਾਂਦੇ ਤੁਸੀਂ, ਤੁਹਾਨੂੰ ਕੀ ਪਤਾ ਗੱਡੀ ਕਿੰਨੀ ਚੜ੍ਹਾਈਆਂ 'ਚ ਚੱਲਦੀ ਹੈ, ਕਿੰਨਾ ਜ਼ੋਰ
ਮਾੜੇ ਜਿਹੇ ਪਰੇ ਨੂੰ ਹੋ
ਇਹ
ਲਗਾਉਂਦੀ ਹੈ।
ਜਾ ਨੰਗਣ ਦੇ ਮੈਨੂੰ।
ਮੁਰੰਮਤ ਕਰਾਏ ਬਿਨਾਂ ਨਹੀਂ ਜਾਂਦਾ ਕਿਤੇ ਵੀ। ਇਹਦੇ ਜੰਗ ਲੱਗ ਜਾਂਦੀ ਹੈ ਹਰਨਾ ਕਾਨੂੰ।
ਸਰਦਾਰ ਜੀ, ਅੱਜ ਦੇ ਬਾਅਦ ਮੈਂ ਤੁਹਾਡੇ ਸਵੇਰੇ ਉੱਠ ਕੇ ਪੈਰ ਹੱਥ ਲਾਇਆ ਕਰਨੇ,
ਹਾਂਜੀ,
ਉਹ ਤਾਂ ਤੇਰਾ ਊਂ ਵੀ
ਤੁਹਾਡੀ
ਉਹ
ਫਰਜ਼ ਲੱਗਦਾ,
ਰਿਸਪੈਕਟ ਕਰਿਆ ਕਰਨੀ।
ਤਾਂ ਤੇਰਾ ਫਰਜ਼ ਆ।
ਸੁਣੋ ਸੁਣੋ ਸੁਣੋ, ਰਿਸਪੈਕਟ ਕਰਿਆ ਕਰਨੀ।
ਉਹਦਾ ਤਾਂ ਫਰਜ਼ ਹੈ। ਹਾਂ,
ਬਸ ਤੁਸੀਂ ਮੇਰੇ ਮੂੰਹ ਚੋਂ ਬੋਲ ਨਿਕਲਣ ਦੇ ਚੀਜ਼ ਤੇ ਚੀਜ਼ ਹਾਜ਼ਰ ਕਰ ਦਿਆ ਕਰਿਓ, ਠੀਕ ਹੈ?
ਬਸ ਫੇਰ ਤਾਂ ਹੋ ਲਿਆ, ਸਾਡੇ ਭਾਂਡੇ ਭੁੰਡੇ ਸਭ ਕੁ ਵਿਕ ਲੈਣੇ ਆ ਇੱਥੇ ਤੇ।
ਲੋ
ਲੈ ਉਹ ਮੈਂ ਤਾਂ ਇੱਥੇ ਹੀਰਿਆਂ ਦਾ ਹਾਰ ਮੰਗਣ ਲੱਗੀ ਸੀ।
ਖੜੀ ਬੋਲ ਕੋ ਸੋਹਣਾ
ਨਹੀਂ ਤਾਂ ਗਲਤ ਕਰਿਆ ਇਹਦੇ ਉਹ ਸਿਰ ਪਰ ਲਾਮੜਾ ਚੱਕ, ਇੱਧਰ ਕਰੰਟ ਚ ਲਾਮੜਾ ਜਾਂ ਕਰੰਟ ਲੱਗੇ ਦਿਮਾਗ ਸੈੱਟ ਹੋ ਗਿਆ।
ਝਟਕਾ ਲੰਮੇ ਤੇ ਉਹ ਕਰਦੇ ਹੁੰਦੇ ਨਾ, ਉਹ ਮੰਗੇ ਵਾਲਾ ਕੜੀ ਝਟਕੇ ਲਾਉਂਦੇ ਰਹਿੰਦੇ, ਫਿਰ ਦਿਮਾਗ ਨੂੰ ਫਰਕ ਜਾ ਹੁੰਦਾ ਥੋੜਾ ਜਿਹਾ।
ਚੱਲ
ਮੈਨੂੰ ਹੁਣ ਬਾਜੀ ਵੀ ਗਿਆ।
ਉਹ ਮੇਰੇ ਦਿਮਾਗ ਦੇ ਫਰਕ ਆ, ਮੈਂ ਤਾਂ ਹੀ ਆਪਣੇ ਲਾਇਆ ਤਾ।
ਚਲੋ ਲਾਓ, ਚਲੋ।
ਆ ਆ ਤੂੰ ਤਾਂ ਪੁੱਤ ਠੀਕ ਆ, ਤੂੰ ਤਾਂ ਮੇਰੀ ਲਾਡੋ ਰਾਣੀ, ਇਹ ਮੇਰਾ ਬਾਡੋ ਕੋਈ ਨਹੀਂ ਹੈ।
ਪਲੱਗ ਕਿੱਥੇ ਇੱਥੇ? ਪਲੱਗ ਕਿੱਥੇ ਆ ਦੀਦੀ ਆਪਣੇ?
ਪਰ ਸਤਿ ਸ੍ਰੀ ਅਕਾਲ ਤਾਂ ਪਾ ਦੇ ਉੱਧਰ,
ਇਹ ਹੈ ਦੀਦੀ,
ਬਸ ਕਰ, ਰਹਿਣ ਦੇ।
ਸਤਿ ਸ੍ਰੀ ਅਕਾਲ ਤਾਂ ਪਾ ਦੇ। ਫਿਰ ਮੈਂ ਲਿਜਾਣੀ ਵੀ ਨਹੀਂ, ਮੈਂ ਲਿਜਾਣੀ ਵੀ ਨਹੀਂ ਨਾਲ।
ਝਟਕਾ ਮੈਂ ਲਾ ਦਿੰਦੀ ਆ।
ਹਾਏ ਮੇਰਾ ਪੀਟੂ ਪਾ ਆਪੇ ਚੱਕ।
ਬੂਟ ਜਦੇ ਪਾ ਲੈਂਦੀ ਆ। ਇੱਕ ਬੜੀ ਸੋਹਣੀ ਗੱਲ ਕਹਿੰਦੀ ਇਹ, ਤੱਲੀਏ ਫਿਰ ਨਾਨੀ ਘਰ ਨੂੰ ਨਹੀਂ ਦੁਖੋ ਟਿਕਟ ਤੋਂ।
ਹੂੰ
ਆ ਦੇਖ ਮੇਰਾ ਪੁੱਤ, ਇਹ ਜੁਨਾ ਕਾਕੇ ਮੇਰੇ ਜੁਨੇ ਕਾਕੇ ਨੇ ਮੇਰੇ ਕੋ ਏਸੀ ਵਿੱਚ ਪੈ
ਰੋਜ਼ ਰੋਜ਼ ਤਿਆਰ ਅਸੀਂ ਤਾਂ ਸਿਰ ਬਹਾ ਕੇ।
ਤੁਸੀਂ ਕਦੇ ਬੈਠ ਵੀ ਜਾਇਆ ਕਰੋ, ਪੈ ਕੇ ਗੱਲਾਂ ਕਰੀ ਜਾਂਦੇ ਆ।
ਜਾਣਾ। ਮੇਰੇ ਪੁੱਤ ਨੇ ਏਸੀ ਵਿੱਚ ਬੈਠਣਾ ਨਾ। ਡੈਡੀ ਨੂੰ ਬਾਏ ਕਰ ਦੇ, ਇਹਨਾਂ ਨੂੰ ਬਾਏ ਕਰ ਦੇ ਕਿ ਤੁਸੀਂ ਜਾਓ ਬਾਏ ਕਹਿੰਦੇ, ਇਹਨਾਂ ਨੂੰ ਬਾਏ ਕਰ ਦੇ।
ਲੈ
ਪੰਗੇ
ਹਾਂ, ਚੱਲੀਏ ਫਿਰ।
ਲੈ ਮੈਂ ਨਹੀਂ ਜਾਂਦੇ ਨਾਗਣ ਮੰਗਣਾ।
ਕਿਆ ਹੋ ਗਿਆ
ਬੈਠ ਕੇ ਵੀ ਕਦੇ ਗੱਲ ਕਰ ਲਿਆ ਕਰੋ ਬੰਦਿਆਂ ਮੰਗਣਾ।
ਯਾਰ? ਮੈਨੂੰ ਨਹੀਂ ਸਮਝ ਲੱਗਦੀ, ਬੈਠਾ ਹੀ ਤਾਂ ਮੈਂ ਜੱਦਾ ਮਾਰੀ ਜਾਂਦੀ ਗੱਲਾਂ।
ਲੈ ਝਾਟ ਕੇ ਜਦੇ ਪੈਂਦੇ ਫੁੱਸ ਦੇ ਕੇ।
ਮੇਰੀ ਢੂਹੀ ਦੁਖਦੀ ਆ, ਮੈਂ ਉਹਦੇ ਪਰ ਤੇ ਗਿਰ ਗਿਆ, ਮੈਂ ਢੂਹੀ ਦੁਖਦੀ ਮੇਰੀ, ਝਟਕਾ ਪੈ ਗਿਆ।
ਤੁਹਾਡੇ ਨਾਲ ਤਾਂ ਮੈਂ ਚੰਗੀ ਐ, ਮਾੜੀ ਜਿਹੀ ਢੂਹੀ ਦੁਖਦੀ ਆ, ਨਾਲ ਫਿਰ ਵੀ ਬੈਠ ਜੀਦਾ।
ਇਹ ਮੈਂ ਕੁਰਸੀ ਪਰ ਤੇ ਜਿੱਦਾਂ ਗਿਰਿਆ, ਢੂਹੀ ਦੁਖਦੀ ਹੈ ਮੜੀ ਜੀ ਇੱਕ।
ਹੋਰ ਫਿਰ ਤਾਂ ਕੋਈ ਜ਼ਿਆਦਾ ਦੁਖਣ ਲੱਗ ਗਈ।
ਤੁਹਾਡੇ ਨਾਲ ਤਾਂ ਮੈਂ ਚੰਗੀ ਆ, ਮੇਰੀ ਇੰਨੀ ਬਾਂਹ ਦੁਖਦੀ, ਮੈਂ ਨਹੀਂ ਪੈਂਦੀ।
ਹਾਂ, ਜਦੇ ਫੁੱਸ ਦੇ ਕੇ ਪੈ ਜਾਂਦੀ ਆ।
ਨਾ ਤੂੰ ਤਾਂ ਪੈਂਦੀ ਨਹੀਂ, ਤੂੰ ਜਾਗਦੀ ਰਹਿੰਦੀ ਹੈ ਬਾਈ ਬਾਰਾਂ ਮਹੀਨੇ ਤੀਹ ਦਿਨ,
ਕਿਆ
ਹਾਏ, ਮੈਂ ਮੈਂ ਪੁੱਛਦਾ ਮੇਰਾ ਪਰਸ ਕਿੱਥੇ ਆ?
ਬਾਰਾਂ ਮਹੀਨੇ।
ਪਾਸ ਹੈਗਾ ਪੈਸੇ ਲੈ ਆਈ, ਦੇਖ ਕੇ ਲਿਆਈ ਚ ਪੈਸੇ
ਪਾਸ ਨਹੀਂ ਹੈਗਾ, ਉਹਦੇ ਤੇ ਲਾਇਸੈਂਸ ਆ ਮੇਰਾ, ਉਹ ਘੇਰ ਲਵੇ ਫੇਰ। ਲੈ।
ਪੰਗੇ ਆ ਜਾ,
ਚਲੋ ਫਿਰ ਚੱਲੀਏ,
ਜਾਓ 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 ਜਾਓ।
ਜਾਓ ਜਾਓ ਜਾਓ।
ਚਲੋ ਫਿਰ ਚੱਲੀਏ। ਏਸੀ ਦੀ ਸੁੱਚ ਦਿੱਤੀ ਜੀ ਅਸੀਂ ਦੱਬ, ਕੁੰਡਾ ਦੇਣਾ ਜੀ ਅਸੀਂ ਲਗਾ। Okay bye bye. ਠੀਕ ਆ, ਮਾਸੀ ਲੱਗੀ ਪਾਣੀ ਪੀਣ। ਮਾਸੀ ਬੋਤਲ ਚੱਕ ਲਿਆ, ਮੈਂ ਵੀ ਪਾਣੀ ਪੀਣਾ। ਠੀਕ ਆ, ਘੜੇ ਨੂੰ ਹੱਥ ਲਾਇਆ, ਸਾਰਾ ਟੱਬਰ ਤੇ ਆਇਆ।
ਕੁੜੀਏ
ਵਿੱਚੇ ਅਸੀਂ ਦਾਉ ਮਾਰਦੇ ਫਿਰ ਰਹੇ ਹਾਂ ਜੀ ਮਲਾਈਆਂ ਦੇ, ਮੱਖਣੀਆਂ ਦੇ।
ਮਲਾਈਆਂ ਨੂੰ ਚੱਲ ਆ ਜਾ।
ਠੀਕ ਹੈ ਜੀ, ਇੱਧਰ ਤੇ ਚੱਕਾਂ ਪਹਿਲਾਂ ਮੈਂ ਬਣਾ।
ਇਹ ਤੂੰ ਰਹਿਣ ਦੇ, ਤੂੰ ਪਹੁੰਚ ਗਿਆ ਕਰਨਾ ਏ।
ਉਹ ਨਾ
ਆ ਦੇਖੋ, ਆ ਮੇਰਾ ਚੰਦਾ।
ਤਾਂ ਤੇ ਜਾਣਾ ਵੀ ਕੀ ਕਰਨਾ ਉੱਥੇ, ਕੰਮ ਤਾਂ ਹੈ ਨੀ ਕੋਈ।
ਇਹਦੇ ਤਾਂ ਸਭ ਕੁਝ ਆ ਲੈ ਜੋ ਜਿਹੜੇ ਹੈਗੇ ਆ ਲੈ।
ਹੁਣ ਭਾਂਡੇ ਚੱਕੇ ਨਹੀਂ,
ਕਿਆ ਕਰਨੇ ਤੇ ਭਾਂਡੇ?
ਪੈਸੇ ਦੇ ਦੋ ਨਹੀਂ ਚੰਗੀ ਤਰ੍ਹਾਂ।
ਬਾਹਰ ਰੱਖ ਲੈਂਦਾ ਬੰਦਾ।
ਨਹੀਂ, ਭਾਂਡਿਆਂ ਦਾ ਕਿਆ ਕਰਨਾ ਮਾਸੀ?
ਤੇ ਯਾਰ ਇਹ ਟੁੱਟੇ ਹੋਏ ਆ, ਆ ਜੱਗ ਲੈ ਕੇ ਆਉਣੇ ਆ ਦੋ
ਭਾਂਡੇ ਜਿਹੜੇ ਹੈਗੇ ਇੱਕ ਦੋ।
ਹੂੰ
ਜੱਗ ਰੱਖੋ ਜਾਂਦੇ
ਫਿਰ ਪੰਜ ਸੌ ਚ ਕਿੱਥੇ ਆ ਜੂਗੇ?
ਕਿਉਂ ਨਾ ਵਿੱਚ ਦੇ ਦੇਣੇ ਆਪਾਂ ਨੇ, ਥੋੜੇ ਮੋਟੇ ਪੈਸੇ ਪਾ ਦੇਣੇ।
ਫਿਰ ਪੰਜ ਸੌ ਚ ਥੋੜੀ ਆਉਨੇ ਆ।
ਇਹ ਸੌ ਖੰਡ ਪੈ ਜੂਗਾ।
ਐ ਹੀ ਲੈ ਕੇ ਗੱਡੀ ਚ ਹਲਵਾ
ਇਹ ਬਾਜ਼ਾਰ ਚ ਆਏ ਲੈ ਕੇ ਵੀ ਆਉਂਦੀ ਆ।
ਹਾਂ ਮਾਸੀ, ਵਿੱਚ ਪਾ ਲਾ,
ਬੈਗ ਚ ਲੈ ਕੇ ਜਾਊਂਗੀ।
ਹਾਂ, ਉਹ ਨਹੀਂ ਹੋਣਾ ਤੇਰਾ।
ਪਾ ਲਾ।
ਆ ਨਹੀਂ ਥਰਮੋਸ ਕਾ ਤੇ ਚੱਕੀ ਆ। ਲੈ ਫੜ, ਸੈੱਟ ਕਰ ਦੇ। ਬਾਜ਼ਾਰ ਚ ਹੈ ਲੈ ਕੇ ਜਾਊਂਗੀ ਆ।
ਸ਼ੁਭ ਨੂੰ ਤਾਂ ਰਹਿਣ ਦੋ।
ਆਪਾਂ ਦੇਖ ਕਿੰਨੀ ਸੋਹਣੀ ਚੀਜ਼ ਦਿੱਤੀ।
ਬਾਏ ਸ਼ੁਭ, ਆ ਜਾਓ।
ਸੈੱਟ ਕਰਕੇ ਪਾਲਾ ਪੈ ਜਾਣੇ।
ਰੀਤ ਨੂੰ ਚੱਕ ਯਾਸਮੀਨ ਗੋਦੀ।
ਚੱਲ ਪਏ ਜੀ ਅਸੀਂ ਰੋਪੜ ਨੂੰ। ਚੱਲ ਬੂਬਾ, ਇਹ ਸ਼ੈਲੀ,
ਮੈਂ ਚੇਂਜ ਕਰਦਾ, ਜੱਗ ਲਿਆਉਣੇ ਨੇ ਪਹਿਲੇ। ਆ ਪਾਣੀ ਪੀ ਲਓ ਆਪਣੀ ਨੂੰ
ਚਲੋ ਚਲੋ ਚਲੋ, ਫਿਰ ਮੈਂ ਦਰਵਾਜ਼ਾ ਲਾਉਣਾ।
ਜੱਗ ਤਾਂ ਲੈਣਾ।
ਮਾਸੀ ਚੁੰਨੀ ਬਾਹਰ। ਹਾਂ, very good. Bye bye Tomu, bye bye. ਧੁੱਪ ਬਹੁਤ ਜ਼ਿਆਦਾ ਬਈ। ਲਾਈਏ ਜੀ ਦਰਵਾਜ਼ਾ।
ਬੂਬੂ ਜੀ ਕੀ ਹੋ ਗਿਆ? ਤੇਰੇ ਬਿੱਲੀ ਖੋ ਗਈ ਕਿ ਤੇਰਾ ਚੂਹਾ ਖੋ ਗਿਆ? ਕਾ ਖੋ ਗਿਆ ਚੂਹਾ? ਛੇਜੀਓ ਇੱਥੇ ਆਈ ਹੋ ਗਈ ਮੇਰੇ ਬੱਚੇ ਦੇ। ਅੱਛਾ, ਚੂਹਾ ਆ ਗਿਆ ਤਾਂ ਨੱਕ 'ਚ ਗੰਦਾ।
ਕਹਿੰਦੀ ਚੂਹਾ ਇੱਥੇ ਆ, ਬਿੱਲੀ ਇੱਥੇ ਖਾਊਗੀ।
ਹਾਏ ਹਾਏ ਗੰਦਾ ਆ।
ਗੰਦੀ।
ਵਾਹਿਗੁਰੂ ਮਿਹਰ ਕਰੀ ਸਭ ਦਾ ਜੀ। ਪਹੁੰਚ ਗਏ ਜੀ ਅਸੀਂ ਛੋਟੀ ਹਵੇਲੀ, ਠੀਕ ਹੈ, ਗੁਰਦੁਆਰਾ ਸਾਹਿਬ। ਬਾਬਾ ਜੀ ਕਰਨ ਮਿਹਰ ਸਭ ਦਾ। ਇੱਥੇ ਹੈਗੀ ਹੈ ਜੀ ਲੈਬੋਰਟਰੀ ਹੈ ਜਿਹੜੀ, ਇੱਥੇ ਹੁੰਦੇ ਟੈਸਟ ਵਧੀਆ, ਠੀਕ ਹੈ। ਫ੍ਰੀ ਕੈਂਪ ਵਿੱਚ ਨਵੇਂ ਬੱਚੇ ਦਾਖਲਾ ਸੰਪਰਕ ਕਰਨ। ਗੱਤਕੇ ਦੀ ਸਿਖਲਾਈ ਜਿਹੜੀ ਹੈਗੀ ਆ, ਤੇ ਲੈਬੋਰਟਰੀ ਦਾ ਸਮਾਂ ਕਹਿੰਦੇ ਜੀ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਦਾ। ਕਿੱਧਰ ਗਏ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਕੈਲਸਟ੍ਰੋਲ ਹੈਲਥ ਪੈਕੇਜ ਸਿਰਫ ਪੰਜ ਸੌ ਦਾ, ਸਾਰੇ ਲਿਖੇ ਹੋਏ ਇੱਥੇ, ਵਿਟਾਮਿਨ ਵਗੈਰਾ, ਹੈਲਥ ਪੈਕੇਜ ਵਗੈਰਾ, ਠੀਕ ਹੈ।
ਜੀ ਜੀ
ਕੀ ਪ੍ਰੋਬਲਮ ਕੀ ਆ ਰਹੀ ਹੈ?
ਕੁਛ ਵੀ ਨਹੀਂ ਪ੍ਰੋਬਲਮ ਤਾਂ ਬਸ ਸਾਹ ਜਿਹਾ ਚੜਦਾ, ਪਸੀਨਾ ਆਉਂਦਾ ਬਹੁਤ।
ਇੱਕ ਚਿੜਚਿੜਾਪਣ ਵੀ ਬਹੁਤ ਜ਼ਿਆਦਾ।
ਉਹਦਾ ਚੱਲ ਘਰ ਦੇ ਤੰਗ ਕਰੀ ਜਾਂਦੇ ਤਾਂ ਕਰਕੇ ਹੋ ਜਾਂਦਾ। ਜਾਂ ਘਰ ਦੇ
ਪਹਿਲਾਂ ਕਦੇ ਚੈੱਕ ਤਾਂ ਨਹੀਂ ਕਰਿਆ ਸ਼ੂਗਰ?
ਸ਼ੂਗਰ ਮੈਂ ਆਪਣੇ ਘਰੇ ਮਸ਼ੀਨ ਹੈਗੀ, ਮੇਰੇ ਬੜੇ ਭਰਾ ਨੂੰ ਦਿੱਕਤ ਆ ਗਈ, ਉਹਦੇ ਨਾਲ ਚੈੱਕ ਕਰੀ ਸੀ ਮੈਂ।
ਹਾਂਜੀ।
ਅੱਜ ਖਾਲੀ ਪੇਟ ਇੱਕ ਸੌ ਇਕਾਹਠ ਦੇ ਲਗਭਗ ਸ਼ੋਅ ਕਰਿਆ ਉਹਨੇ।
ਪਹਿਲਾਂ ਕਦੇ ਕਰੀ?
ਨਹੀਂ।
ਪਹਿਲਾਂ ਵੀ ਪਹਿਲਾਂ ਵੀ ਹੋਣੀ ਜਣੀ ਪਹਿਲਾਂ ਇੱਕ ਸੌ ਚੁਤਾਲੀ, ਇਹ ਇਹ ਵੀ ਟੈਸਟ ਹੋਇਆ ਵਾ, ਇੱਕ ਸੌ ਅਠਾਈ ਆਇਆ ਸੀ ਜਿਹੜਾ ਮੇਰਾ ਇਹ ਉਹ ਤਿੰਨ ਮਹੀਨੇ ਵਾਲਾ ਲੈਵਲ ਸੀ।
ਹੂੰ
ਕਿੰਨੀ ਪੁਆਇੰਟ, ਮਤਲਬ ਕਿੰਨੀ ਐਵਰੇਜ ਆ ਰਹੀ ਸੀ ਪੁਆਇੰਟ ਦੇ ਹਿਸਾਬ ਨਾਲ?
ਪੁਆਇੰਟਾਂ ਦੇ ਹਿਸਾਬ ਨਾਲ ਮੇਰੇ ਬੜੇ ਭਰਾ ਨੂੰ ਪਤਾ ਹੋਣਾ ਮੇਰੇ ਦਾ। ਉਹ ਮੈਂ ਹੁਣ ਕਰਾਵਾਂਗਾ ਤੁਹਾਡੀ।
ਨਹੀਂ ਬਸ।
ਸਰ ਗਿਆ।
ਹਾਂ, ਉਹ ਤਾਂ ਚਲੋ ਹੁਣ ਤੁਹਾਡੇ ਕੋਲ।
ਆ ਜਾਓ ਆ ਜਾਓ ਪੇਸ਼ੈਂਟ ਪੇਸ਼ੈਂਟ ਬੈਠੋ ਇੱਥੇ ਲਾਈਨ ਵਾਈਜ਼।
ਵਿਕਰਮ ਸਿੰਘ, ਇਕਤਾਲੀ ਸਾਲ ਹੈ ਨਾ?
ਹਾਂਜੀ, ਇਕਤਾਲੀ ਸਾਲ ਦਾ,
ਇਕਤਾਲੀ ਸਾਲ, ਮਾਲਾ
ਮਾਲਾ।
ਪਿੰਡ ਮਹਾਰਾਜ।
ਪਿੰਡ ਹੈ ਜੀ ਸਾਡਾ।
ਹੋ ਸਕਦਾ ਮੇਰਾ।
ਹਾਂ, ਹੋ ਜਾਣਾ ਇਹ ਜਿਹੜਾ ਚਾਚੇ ਨੇ ਕਰਾਉਣਾ।
ਹਾਂ, ਤੇਰਾ ਐਚ ਬੀ ਏ ਵਨ ਸੀ।
ਹਾਂ, ਇਹ ਲਾ ਹੋ ਜਾਣਾ। ਇਹ ਸ਼ੂਗਰ ਦਾ ਤਿੰਨ ਮਹੀਨਿਆਂ ਦਾ ਇੱਕ ਟੈਸਟ ਡੇਢ ਸੌ ਦਾ, ਇਹ ਹੋ ਜਾਣਾ।
ਹਾਂ, ਆਪਣਾ ਖਾਲੀ ਪੇਟ ਵਾਲਾ ਨਹੀਂ ਹੋਣਾ। ਵੈਸੇ ਤਾਂ ਹੈ ਤਾਂ ਦਿਮਾਗ ਘਮਾਉਣ ਵਾਲੇ ਕੰਮ ਹੈ। ਹੁਣ ਜਿਉਂ ਜਿਉਂ ਜੀਰੀ ਦਾ ਸੀਜ਼ਨ ਚੱਲਣਾ, ਸ਼ੂਗਰਾਂ ਸ਼ਾਗਰਾਂ ਸਾਰੀਆਂ ਭੱਜ ਜਾਣੀਆਂ ਜਾਂ
ਹਾਂ,
ਮੈਨੇ ਤਾਂ ਜਿਹੜਾ ਆਪਣੇ ਘਰੇ ਚੈੱਕ ਕਰਿਆ ਤਾਂ ਇੱਕ ਸੌ ਸਤਾਰਾਂ ਦਾ।
ਕੱਦੂ ਤੇ ਨਿਕਲ। ਉਹਦਾ ਤਾਂ ਚੱਲ ਕੁਛ ਨਹੀਂ, ਇੱਕ ਸੌ ਸਤਾਰਾਂ ਦਾ ਜਿਹੜੀ ਚਾਹੀਦਾ। ਭਾਜੀ ਕਿੰਨਾ ਹੁੰਦਾ ਖਾਲੀ ਪੇਟ?
ਖਾਲੀ ਪੇਟ ਇੱਕ ਸੌ ਛੇ ਤੋਂ ਨੀਚੇ ਹੋਵੇ।
ਇੱਕ ਸੌ ਛੇ ਚਾਹੀਦਾ ਖਾਲੀ।
ਇੱਕ ਸੌ ਛੇ ਦੇ ਨੀਚੇ। ਮੰਮੀ ਦਾ ਚੁਰਾਸੀ ਦਾ, ਮੰਮੀ ਦਾ ਠੀਕ ਤਾਂ।
ਚੱਲ ਕੋਈ ਨੀ, ਦੇਖੀ ਜਾਊਗੀ, ਬਾਬੇ ਨਾਨਕ ਨੂੰ ਜੋ ਮਨਜ਼ੂਰ ਆ, ਹੋਣਾ ਤਾਂ ਉਹੀ ਆ। ਹੁਣ ਅਸੀਂ ਫ੍ਰੀ ਆ ਥੋੜਾ ਜਿਹਾ ਟਾਈਮ, ਜਦ ਤੇ ਜੀਰੀ ਲੱਗਣੀ ਸ਼ੁਰੂ ਹੋ ਜਾਣੀ, ਪਸੀਨਾ ਨਿਕਲਣਾ ਸ਼ੁਰੂ ਹੋ ਜਾਣਾ, ਕਹੀ ਚੱਲਣੀ ਆ, ਜੇ ਰੇਹ ਪਾਉਣਾ, ਉਹ ਕਰਨਾ, ਉਹ ਕਰਨਾ, ਸ਼ੂਗਰ ਸਾਗਰ ਹੋਣੀ ਸੈੱਟ।
ਹੂੰ ਹੂੰ
ਚੱਲ ਫਿਰ ਵੀ
ਸਾਨੂੰ ਤਾਂ ਫੇਰ ਵੀ ਨਹੀਂ ਹਾਰਡ ਵਰਕ ਸਾਨੂੰ।
ਹਾਂ ਹੈਗਾ ਤਾਂ ਪਰਹੇਜ਼ ਮਿੱਠੇ ਦਾ, ਮਿੱਠੇ ਦਾ ਪਰਹੇਜ਼ ਕਰੋ ਬਸ ਯਾਰ, ਇਹ ਬਸ ਸਭ ਤੋਂ ਬੜੀ ਗੱਲ।
ਫਿਰ ਹੁਣ ਮਤਲਬ ਕਹਿਣ ਦਾ ਮਾਸੀ ਨਾਲ ਨੂੰ ਨਾਲ ਲੈ ਕੇ ਜਾਏ ਹੁਣ। ਹੂੰ।
ਮੈਂ ਮਿੱਠਾ ਖਾਂਦਾ ਨਹੀਂ, ਫਿਰ ਵੀ ਮੇਰੀ ਵੱਧ ਗਈ, ਹੁਣ ਪਤਾ ਨਹੀਂ ਕਿਆ ਚੱਕਰ ਆ ਕਿਆ ਨਹੀਂ। ਇਹ ਹੁਣ ਵਾਹਿਗੁਰੂ ਨੂੰ ਗੱਲ।
ਮੈਂ ਤਾਂ ਆਪ ਹੀ ਸੋਚੀ ਵੀ ਤੁਸੀਂ ਜਮਾਂ ਤੇ ਛੱਡਿਆ ਹੋਇਆ ਵਾ।
ਹਾਂ,
ਹਾਏ, ਬੇਨ ਵੀ ਨਹੀਂ ਲੱਭਦੀ, ਦੇਖ ਲਓ।
ਮਾਸ ਬਹੁਤ ਚੜ ਗਿਆ।
ਮੇਰੀ ਲੱਭ ਜੀ।
ਲੱਭ ਲਓ ਪਹਿਲੇ ਏ।
ਵੈਸੇ ਇਹ ਗੁਰੂ ਘਰ ਦੇ ਵਿੱਚ ਲੈਬੋਰਟਰੀ ਹੈ ਜੀ, ਬਹੁਤ ਸਸਤੇ ਰੇਟਾਂ ਤੇ ਉਹਦੇ ਟੈਸਟ ਹੁੰਦੇ ਆ।
ਹਾਂ। ਹੂੰ।
ਟੈਸਟਿੰਗ ਦਾ ਸਮਾਂ ਇਹਨਾਂ ਦਾ ਹੈਗਾ ਮੈਨੂੰ ਲੱਗਦਾ ਵੀ ਕਿੰਨੇ ਤੋਂ ਕਿੰਨੇ ਭਾਜੀ?
ਸਵੇਰੇ ਸੱਤ ਵਜੇ ਤੋਂ।
ਸਵੇਰੇ ਸੱਤ ਤੋਂ ਬਾਰਾਂ,
ਹੂੰ
ਉਹਦੇ ਵਿੱਚ ਵਿੱਚ ਆ ਕੇ ਆਪਾਂ ਮਤਲਬ ਟੈਸਟ ਕਰਾ ਸਕਦੇ ਹਾਂ।
ਹੂੰ
ਬਾਕੀ ਲੋੜ ਪਵੇ ਨਾ ਵਾਹਿਗੁਰੂ ਕਰਕੇ ਕਿਸੇ ਨੂੰ ਵੀ ਟੈਸਟ ਕਰਾਉਣ ਦੀ, ਫਿਰ ਵੀ ਅੱਜ ਕੱਲ੍ਹ ਡਾਕਟਰ ਲਿਖਦੇ ਬਹੁਤ ਵੀ ਟੈਸਟ ਜ਼ਰੂਰੀ ਆ।
ਹੂੰ ਹੂੰ।
ਆਹ
ਨਾ, ਮਾਸੀ ਪਹਿਲਾਂ ਡਰ ਜਾਂਦੀ ਆ, ਬੇਸ਼ੱਕ ਚਾਚਾ ਨਕਲੀ ਹੋ ਕਰੇ।
ਉਹਨਾਂ ਨੂੰ ਤਕਲੀਫ ਜੀ ਤਾਂ ਹੋਈ, ਪਰ ਹੋਈ ਥੋੜੀ ਜਿਹੀ ਹੋਈ, ਜ਼ਿਆਦਾ ਨਹੀਂ ਹੋਈ।
ਹੈ। ਹੂੰ
ਮੈਂ ਹੁਣ ਬਲੱਡ ਡੋਨੇਟ ਕਰੇ ਨੂੰ ਮੈਨੂੰ ਮੈਂ ਕਹਿੰਦਾ ਛੇ ਮਹੀਨੇ ਨਹੀਂ, ਇੱਕੀ ਫਰ ਇੱਕੀ ਵਾਰ ਇੱਕੀ ਜਨਵਰੀ ਦਾ ਕਰਿਆ ਹੋਇਆ ਮੈਂ।
ਨਹੀਂ ਨਹੀਂ, ਛੇ ਮਹੀਨੇ ਨਹੀਂ ਹੋਏ। ਤੇ ਠੀਕ ਆ, ਤਿੰਨ ਮਹੀਨੇ ਹੋਣੇ ਆ ਗਏ। ਹਾਂ ਭਾਈ, ਪੰਜਵਾਂ ਲੱਗਿਆ ਹੋਇਆ,
ਇੱਕੀ ਜਨਵਰੀ, ਇੱਕੀ ਫਰਵਰੀ, ਇੱਕੀ ਮਾਰਚ, ਇੱਕੀ ਅਪ੍ਰੈਲ, ਇੱਕੀ ਮਈ, ਤਿੰਨ
ਪੰਜਵਾਂ ਲੱਗਿਆ ਹੋਇਆ, ਛੇਵਾਂ ਲੱਗ ਜਾਣਾ ਜੂਨ ਚ। ਕਰਾ ਲਓ ਫਿਰ, ਪਰ ਇੰਨੇ ਤੁਸੀਂ ਕਰਾ ਨਹੀਂ ਸਕਦੇ ਜਦ ਤੱਕ ਤੁਹਾਡੀ ਰਿਪੋਰਟ ਨਹੀਂ ਹੁੰਦੀ ਹੋਣੀ।
ਹਾਂ।
ਕਰਾਉਣਾ ਨਹੀਂ, ਦੱਸ ਕੇ ਕਰਾਉਂਗੇ ਜੇ ਕਰਾਉਂਗੇ ਇਹ ਥੋੜ੍ਹਾ ਜਿਹਾ ਕਿਸੇ ਨੂੰ ਬਿਮਾਰੀ ਲਾਉਣੀ ਅਸੀਂ ਆਖੇ ਲੱਗੇ ਨਹੀਂ।
ਹੂੰ। ਹਾਂ, ਚਲੋ ਜੀ, ਹੁਣ ਬੂਬੂ ਦੀ ਵਾਰੀ ਟੀਕਾ ਲਾਉਣ ਦੀ। ਆਜੋ ਜੀ, ਹਾਈ ਹੋ ਗਈ।
ਪਹਿਲਾਂ ਤੇਰੀ ਫਾਈਲ ਬਣਾ, ਐਡਰੈਸ ਦੱਸ ਤੇਰਾ, ਦੇਖਾਂ ਤੈਨੂੰ ਐਡਰੈਸ ਵੀ ਪਤਾ। ਭਾਜੀ ਪੂਰਾ ਐਡਰੈਸ ਪੁੱਛਿਓ ਤੇ ਪ੍ਰੋਪਰ। ਤੈਨੂੰ ਤਿੰਨ ਸਾਲ ਹੋ ਗਏ ਮੇਰੇ ਨਾਲ ਵਿਆਹ ਕੇ ਇਹਨੂੰ, ਉਹਨੂੰ ਮੈਂ ਦੇਖਣਾ ਵੀ ਇਹਨੂੰ ਉਰੇ ਦਾ ਐਡਰੈਸ ਪਤਾ ਵੀ ਹੈਗਾ ਕਿ ਨਹੀਂ।
ਆਧਾਰ ਕਾਰਡ ਵੀ ਹੈਗਾ ਮੇਰੇ ਕੋਲ, ਆਧਾਰ ਕਾਰਡ ਹੈਗਾ ਮੇਰੇ।
ਲੈ ਫਿਰ ਆਧਾਰ ਕਾਰਡ ਕੱਢੂਗੇ।
ਆਧਾਰ ਕਾਰਡ ਵਰਤ ਨਹੀਂ ਹੂੰ ਦੱਸਣਾ, ਤੇਰਾ ਪਰਸ ਚੋਰੀ ਕਰ ਲਿਆ ਜਿਵੇਂ, ਤੈਨੂੰ ਐਡਰੈਸ ਦੱਸਣਾ ਪੈ ਜਾਵੇ ਪ੍ਰੋਪਰ, ਫਿਰ ਕਿਆ ਕਰੂੰਗੀ ਤੂੰ?
ਫੋਨ ਨੰਬਰ ਸੇਮ ਹੀ ਲਿਖਣਾ ਹੈ?
ਹਾਂ, ਸੇਮੇ ਲਿਖ ਦੂੰਗੀ।
ਫੋਨ ਨੰਬਰ ਤਾਂ ਸੇਮ ਹੀ ਲਿਖ ਦਿਓ। ਬੂਬੂ, ਤੂੰ ਡਰ ਕੇ ਕਿਉਂ ਬੈਠਾ ਹੈ? ਕਹਾਂ ਹੋਏ ਅਸੀਂ?
ਕਿਆ ਨਾਮ ਹੈ?
ਸੰਦੀਪ ਕੌਰ।
ਉਮਰ ਕਿੰਨੀ ਹੈ ਜੀ?
ਉਮਰ ਹੈਗੀ ਆ ਚੌਂਤੀ ਸਾਲ।
ਸੱਚੀ ਲਿਖਾ ਜਿਹੜੀ ਸਹੀ ਆ।
ਪੈਂਤੀ ਮਾ ਲੱਗਣਾ।
ਬਾਰਾਂ।
ਹਾਂਜੀ, ਮਾਲਾ ਚੱਲੀ, ਮਾਲਾ ਕੱਲਾ।
ਹਾਂ, ਪੋਸਟ ਆਫਿਸ ਚੱਲੀਆਂ ਖੁਰਦ।
ਪਤਾ ਮੈਨੂੰ।
ਇਹਨਾਂ ਦਾ ਇਹਨਾਂ ਦਾ ਵੀ ਆਈ ਕਰਨਾ ਤਿੰਨ ਮਹੀਨਿਆਂ ਦਾ ਸ਼ੂਗਰ?
ਹਾਂਜੀ।
ਹਾਂਜੀ, ਇਹਨਾਂ ਦਾ ਤਿੰਨ ਮਹੀਨੇ ਵਾਲਾ ਇਕੱਲਾ ਹੀ ਹੋਣਾ, ਦੂਆ ਫਾਸਟਿੰਗ ਵਾਲਾ ਤਾਂ ਹੋਣਾ ਇਹਨਾਂ ਦਾ।
ਚਾਹ ਪੀਤੀ ਹੈ ਸਵੇਰ ਦੀ ਹੁਣ ਮੈਂ।
ਉਹ ਬਸ ਉਹ ਵੀ ਫਾਸਟਿੰਗ, ਉਹ ਉੱਥੇ ਬਹਿ ਜਾ, ਚੱਲ ਕੁਰਸੀ 'ਤੇ ਬਹਿ ਜਾਣਾ।
ਉਹ ਫੇਰ ਦੱਸਤਾ।
ਦਵਾਈ ਖਾਂਦੇ ਸ਼ੂਗਰ ਦੀ?
ਕੋਈ ਦਵਾਈ ਨਹੀਂ ਜੀ।
ਇਹ ਕੁਛ ਨਹੀਂ ਖਾਂਦੇ ਜੀ,
ਵੈਸੇ।
ਗੈਸ ਸ਼ੂਗਰ ਦੀ ਪ੍ਰੋਬਲਮ?
ਨਹੀਂ ਜੀ, ਹੈ ਨਹੀਂ ਸਰ।
ਨਹੀਂ ਜੀ, ਨਹੀਂ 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 ਨਹੀਂ, ਅੱਜ ਥੋੜਾ ਜਿਹਾ ਜਦ ਖਾਲੀ ਪੇਟ ਚੈੱਕ ਕਰਿਆ, ਜਦ ਮਾੜਾ ਜਿਹਾ ਸ਼ੱਕ ਪਿਆ ਏ।
ਅੱਜ ਸਾਡੇ ਬੜੇ ਡਾਕਟਰ ਸਾਹਿਬ ਨੇ ਮਸ਼ੀਨ ਕੱਢ ਲਈ ਸੀ ਜੀ, ਕਹਿੰਦਾ ਸਾਰੇ ਟੱਬਰ ਦੀ ਚੈੱਕ ਕਰਨੀ ਹੈ, ਤਾਂ ਕਰਕੇ ਫਿਰ ਚੱਕਰ ਪੈ ਗਿਆ ਥੋੜਾ ਜਿਹਾ।
ਦੀਦੀ ਦਾ ਚੱਲ।
ਸੰਦੀਪ ਸੰਦੀਪ ਕੌਰ ਸਬਜ਼ੀ ਵਾਲਾ ਨੇ।
ਹਾਂਜੀ
ਹਾਂਜੀ ਹਾਂਜੀ।
ਹੂੰ ਵੀਰੇ, ਰਿਪੋਰਟ ਕਦੋਂ ਮਿਲੂਗੀ?
ਰਿਪੋਰਟ ਤੁਹਾਡੀ ਕੱਲ੍ਹ ਨੂੰ ਮਿਲ ਜੂਗੀ।
ਓਕੇ।
ਵੀਰ ਨੂੰ WhatsApp number ਦੇ ਦੇਣਾ, WhatsApp ਕਰ ਦੂੰਗਾ।
ਹਾਂ।
ਆਪਾਂ ਨੇ ਕਿਹੜਾ ਕਿਤੇ ਦਿਖਾਉਣੀ ਆ, ਪਰਹੇਜ਼ ਹੀ ਕਰਨਾ।
ਆਪ ਹਾਂ, ਪਰਹੇਜੇ ਕਰਨਾ, ਰਾਈਟ।
ਹਾਂ।
ਰਹੇ ਆ ਜਾਂ ਗੋਲੀ ਲੱਗ ਸਕਦੀ ਆ।
ਗੋਲੀ ਨਹੀਂ, ਗੋਲੀ ਨਾਲ ਤਾਂ ਜੋਗਿੰਗ ਕਰਨੀ ਠੀਕ ਆ ਸਵੇਰੇ ਸ਼ਾਮ।
ਲੈ ਚੱਲਿਆ ਕਰਾਂਗੇ ਫਿਰ।
ਹਾਂ।
ਹਾਂ, ਰੋਜ਼ ਕਹਿ ਦਿੰਦੇ ਆ।
ਮੈਂ ਤਾਂ ਕਹਿ ਰਹੀ ਹਾਂ ਕੋ ਮੈਨੂੰ ਨਾਲ ਲੈ ਕੇ ਜਾਓ ਤਾਂ ਹੈ। ਘਰੇ ਉਹ ਜੀ ਸੈਰ ਨਹੀਂ ਹੁੰਦੀ।
ਆਹਾ ਵੇਲੀ ਆ, ਇਹਨੂੰ ਲੈ ਜਾ ਕਰੋ। ਹੂੰ, ਹਾਈ ਹਾਈ ਆਉਣ ਲੱਗੀ ਮੰਮਾ ਤੇ ਉਹਦੇ ਗਾਲਾਂ ਕੱਢਦੀ ਤੀ ਤੈਨੂੰ, ਮਾਰਦੀ ਤੀ ਨਾ ਮੰਮਾ, ਹਾਈ ਕਰਨ ਲੱਗੇ ਹੁਣ। ਮਾਸੀ, ਫੜਨ ਦੀ ਤਾਂ ਨਹੀਂ ਲੋੜ। ਮਾਸੀ, ਤੇਰਾ ਦਿਲ ਨਹੀਂ ਹੈਗਾ, ਮੈਂ ਦੇਖ ਲਿਆ। ਬਸ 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 ਪੁੱਤ, ਕੋਈ ਨਹੀਂ। ਕੀੜੀ ਕੱਟ ਗਈ, ਕੀੜੀ ਕੱਟ ਗਈ।
ਚਲੋ,
ਚਲੋ।
ਕਿਆ ਸੇਵਾ ਹੋ ਭਾਜੀ? ਹਟ ਪੁੱਤ, ਵਾਹਿਗੁਰੂ ਸਤਨਾਮ ਕਰੀ ਭਲਾ ਸਭ ਦਾ। ਰੂਈ ਇਹਦੇ ਚ ਸਿੱਟੋ ਜੀ।
ਹਾਂ।
ਲਾ ਫੜ ਹੈਗੇ ਤੇ ਪੈਸੇ ਹੈਗੇ ਤੇ ਨਹੀਂ, ਪੈਸੇ ਦੇ ਦੇ ਸਾਰੇ।
ਹਾਂ।
ਤਿੰਨ ਸੌ ਦਸ ਰੁਪਏ।
ਵੱਜ ਜਾਣਗੇ। ਆ ਲਓ ਜੀ, ਦਸ ਰੁਪਏ ਬਟੂ ਚ ਹੈਗਾ, ਦਸ ਰੁਪਏ ਦਾ
ਕਿਉਂ?
ਹੈਗਾ, ਪੰਜ ਸੌ ਦਾ ਨੋਟ ਹੈਗਾ। ਆ ਲਓ ਜੀ।
ਇਹ ਨੋ ਹੱਥ ਨਾ ਲਾਓ ਨੂੰ ਸ਼ੁਭ।
ਚਲੋ ਵੀ।
ਚਲੋ ਚਲਿਏ।
ਹਾਂਜੀ, ਐਸੇ ਨੰਬਰ ਤੇ ਮੇਰਾ WhatsApp ਚੱਲਦਾ, ਉਹਦੇ ਪਰ ਕਰ ਦੂੰਗਾ ਰਿਪੋਰਟ ਸੈਂਡ ਤੁਸੀਂ।
ਹਾਂਜੀ। ਤੁਹਾਡੇ ਫੋਨ 'ਤੇ ਆ ਜਾਣੀ ਰਾਤ ਤੱਕ S M S.
ਉਹ very good, thank you
Thank you ਵੀਰੇ।
ਹਾਂ ਜੀ, ਸਲਿੱਪ ਲੈ ਜਾਓ।
ਭਾਜੀ।
ਸਲਿੱਪ ਲੈ ਕੇ ਜਾਓ ਭਾਈ ਕਹਿੰਦੇ।
ਲਵ ਕੇਅਰ ਫਾਊਂਡੇਸ਼ਨ,
ਹੂੰ।
ਇਹ ਗੁਰੂ ਘਰਾਂ 'ਚ ਬਣੀ ਹੋਈ ਨਾ, ਭਾਰਤ ਸਰਕਾਰ ਦੁਆਰਾ।